ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਚੋਰੀ ਦੀ ਬੰਦੂਕ ਉਹਨੇ ਮੁੱਲ ਲੈ ਲਈ, ਚੋਰੀ ਦੀ ਬੰਦੂਕ ਉਹਨੇ।
ਮੰਦਰ ਚੋਂ ਪੈਸਿਆਂ ਵਾਲਾ ਗੱਲਾ ਚੋਰੀ ਕਰਨ ਤੋਂ ਬਾਅਦ ਮੇਰਾ ਦੋਸਤ ਮੂੰਹ ਤਾਂ ਐਵੇਂ ਬੰਨਿਆ ਜਿੱਦਾਂ ਕੋਠੇ ਵਿੱਚ ਤੂੜੀ ਪਾਉਣੀ ਹੋਵੇ। ਪਤੰਦਰ ਪਤਾ ਨਹੀਂ ਕਿਹਦਾ ਗੱਲਾ ਪੁੱਟ ਲਿਆਇਆ ਵੀਡੀਓ ਚੱਕਰ 'ਚ। ਕਿੱਥੇ ਡਾਕਾ ਮਾਰ ਕੇ ਆਇਆ ਭਰਾਵਾ?
ਨੂੰ ਮੰਗਿਆ ਨਾ ਮੈਂ ਜਗ੍ਹਾ ਐਸੀ ਕੋਈ ਛੱਡੀ ਨਹੀਂ।
ਹੱਥ ਕਿੰਨੇ ਸੋਹਣੇ ਆ ਤੇਰੇ। ਮੇਕਅਪ ਤਾਂ ਕਰਾ ਲਿਆ ਛੋਟੇ ਵੀਰ, ਹੱਥਾਂ ਦਾ ਕੀ ਬਣੂ, ਉੱਤੇ ਵੀ ਕਰਾ ਲੈਣਾ ਸੀ।
ਮੁੱਕ ਜਾਂਦੀ ਐ ਮੇਰੀ ਦੁਨੀਆ ਬਹੁਤੀ ਵੱਡੀ ਨਹੀਂ।
ਕਿੰਨੂੰ ਕਿੰਨੂੰ ਇਕੱਲੇ ਹੱਥ ਹੀ ਦਿਸੇ ਨੇ, ਜਿੱਦਾਂ ਜਾਮਨ ਤੇ ਲੂਣ ਭੱਕਿਆ ਹੁੰਦਾ।
ਉਹਨੂੰ ਕਹਿ ਜਿਹੜੀਆਂ ਵੱਜੀਆਂ ਭੁੱਲ ਗਿਆ।
ਚੱਲ ਕੁੱਟ ਲਿਆ ਇੱਕ ਵਾਰੀ, ਹੁਣ ਲਾ ਹੱਥ।
ਬਦਮਾਸ਼ੀ ਕਰਨ ਦਿਆ ਵਾ ਤੂੰ ਓਏ।
ਆ ਜਾ ਹੁਣ ਜਿੱਥੇ ਕਹਿੰਦਾ ਆ ਜਾ।
ਕੋਈ ਨੀ, ਕਰ ਲਾਂਗੇ ਤੇਰਾ ਇਲਾਜ।
ਅੱਜ ਹੀ ਆ ਜਾ।
ਕੋਚ ਸਾਹਿਬ ਆਪ ਹੋਏ ਮੂਰੇ। ਬਾਬਾ ਜੀ ਕੋਟ ਕੂਟ ਪਾ ਲੈਣਾ ਸੀ। ਚਾਚਾ ਕਹਿਰ ਤੇ ਤੂੰ ਕਰੀ ਜਾਨਾ।
ਵੀਡੀਓ ਕਾਲ ਤੇ ਆ ਮਿੱਠੀਏ ਨੀ ਤੇਰਾ ਮੁਖ ਵੇਖਣ ਨੂੰ ਜੀ ਕਰਦਾ।
ਅੰਕਲ ਜੀ ਪਿੰਡ ਰੁੜਨ ਨੂੰ ਫਿਰਦਾ, ਤੂੰ ਵੀਡੀਓ ਕਾਲ ਤੇ ਲੱਗਾ। ਸਾਰਾ ਪੰਜਾਬ ਪਾਣੀ ਵਿੱਚ ਡੁੱਬਿਆ, ਇਹਨੂੰ ਮੁੱਖ ਵੇਖਣ ਦੀ ਪਈ ਆ ਚੌਲੇ ਨੂੰ। ਮਾਮਾ ਪਿੱਛੇ ਚਾਰੇ ਜਾਣੇ ਖੜੇ ਤੈਨੂੰ ਗਾਲਾਂ ਕੱਢ ਰਹੇ ਆ।
ਸਰਪੰਚੀ ਪਿੰਡ ਦੀ ਦੂਜਾ ਰੌਲਿਆਂ ਚ ਰਹਿੰਦਾ ਮੁੰਡਾ ਚੱਲਦਾ, ਕਹਿੰਦੇ ਹਥਿਆਰਾਂ ਸਣੇ ਨੀ।
ਵੀਰ ਜੀ ਪਿਸਤੌਲ ਕਿੰਨੇ ਦਾ ਤੁਹਾਡੇ ਕੋਲ? ਮਾਮਾ ਗੋਲੀ ਦੇ ਖੜਾਕ ਨਾਲ ਤੂੰ ਕੋਮਾ 'ਚ ਚਲਾ ਜਾਣਾ।
ਹਾਰਾ ਸਣੇ ਨੀ ਹਿਰਾਸਤ ਚ ਲਿਆ ਮੁੰਡਾ ਕੱਲ ਦਾ, ਉਸੇ ਸੋਹਣੇ ਸੂ ਦਿੱਤੀ ਆ।
ਨਜਾਇਜ਼ ਅਸਲੇ 'ਚ ਚੱਕ ਲੈਣਾ ਤੈਨੂੰ। ਸੌਰੀ ਭਾਜੀ, ਮਾਫ ਕਰ ਦਿਓ ਭਾਜੀ, ਗਲਤੀ ਹੋ ਗਈ। ਵਿਚਾਰੀ ਵਿਕਲਾਂਗ ਲੱਗਦੀ ਆ। ਸਟਾਰ ਨਹੀਂ, ਦਿਮਾਗੀ ਤੌਰ ਤੇ ਬਿਮਾਰ ਆ। ਜਰਾਬਾਂ ਦੇ ਨਸ਼ੇ ਕਰਨੇ ਬੰਦ ਕਰ ਦੇ। ਜਿਨ੍ਹਾਂ ਨੇ ਮਿਰਗੀ ਦੇ ਲੱਛਣ ਦੇਖੇ ਉਹ ਅੱਜ ਦੇਖ ਸਕਦਾ। ਪਿੱਛੇ ਵਾਲੇ 'ਚ ਕੀ ਮਿੱਠਾ ਘੱਟ ਸੀ? ਪਿੱਛੇ ਕਿਹੜਾ ਲਾਹੌਰੀ ਜੀਰਾ ਵਰਤਾ ਰਹੇ ਸੀ? ਪਿੱਛੇ ਵਾਲੇ ਨੇ ਲੱਗਦਾ ਪਾਣੀ 'ਚ ਰੰਗ ਮਿਕਸ ਕੀਤਾ, ਤਾਂਹੀਓ ਨਹੀਂ ਲਿਆ ਉਹਦੇ ਕੋਲ।
ਪਿਆਰ ਮੁਹੱਬਤ ਛੱਡ ਲੋਕਾਂ ਵਿੱਚ ਹੋ ਰਿਹਾ ਨੀ।
ਉਹ ਸੱਪ ਸੁੱਪ ਨਾਲ ਲੜਾ ਲਈ ਪਤੰਦਰਾ ਅੰਦਰੋਂ।
ਹਾਏ ਇਹੋ ਜਿਹਾ ਮਿੱਤਰਾ ਚੇਂਜ ਜ਼ਮਾਨਾ ਹੋ ਰਿਹਾ ਨੀ।
ਅਚਾਨਕ ਹੀ ਹਮਲਾ ਕਰਦਾ ਇਹ ਤਾਂ, ਤੇਰੇ ਕਰਕੇ ਵਿਚਾਰਾ ਚੇਂਜ ਹੋ ਗਿਆ। ਵੀਡੀਓ ਬਣਾ ਕੇ ਮੇਰਾ ਭਰਾ ਸਪੋਰਟਸ ਬੂਟ ਵਾਪਸ ਕਰ ਦੀ ਮੇਰੇ।
ਫੇਰ ਕਿਹੜੇ ਬਾਤਾ ਕੁੜੀ
ਇਸ ਤੋਂ ਤਕੜੀ ਤਾਂ ਮੇਰੀ ਦਾਦੀ, ਅਫਸੋਸ ਉਹ ਮਰ ਗਈ। ਤੇਰੇ ਤੋਂ ਵੱਧ ਤੇਰੇ ਸੈਂਡਲ ਭਾਰੇ ਆ। ਕਮਲੀਏ, ਨਾ ਰਿਸਕ ਲਿਆ ਕਰ। ਬੈਲਟ ਦਾ ਵੀ ਚੌਥਾ ਗੇੜਾ ਆਇਆ ਪਿਆ। ਸੈਂਡਲ ਦਾ weight ਜ਼ਿਆਦਾ ਵਾ ਤੇਰੇ ਨਾਲੋਂ। ਆ ਤਾਂ ਰੱਬ ਵੀ ਧੱਕਾ ਕਰ ਗਿਆ, ਡਾਂਗ ਤੇ ਪ੍ਰੋਜੈਕਟ ਤਿਆਰ ਕਰਦਾ। ਬੇਬੇ ਨੂੰ ਪੈਨਸ਼ਨ ਨਹੀਂ ਆਈ ਲੱਗਦਾ। ਪੁਰਾਣੇ ਖਿਡਾਰੀ ਮੈਦਾਨ 'ਚ ਉਤਰ ਆਏ। ਮਾਤਾ, ਰੱਬ ਦਾ ਨਾਮ ਲੈ, ਕਿਹੜੇ ਕੰਮੀਂ ਪਈ ਆ? ਬੇਬੇ ਦੇ ਭੋਗ ਤੇ ਬੇਬੇ ਦੀਆਂ ਵੀਡੀਓ ਸਕਰੀਨ ਤੇ ਲਾ ਕੇ ਦਿਖਾਉਣੀਆਂ। ਚਲੋ ਟਾਈਮ ਤਾਂ ਲੱਗ ਗਿਆ, ਚਾਹੇ ਥੋੜਾ ਲੱਗਿਆ ਇੰਸਟਾਗ੍ਰਾਮ ਤੇ ਆਉਣ ਲਈ।
I am ਪੱਠੇ is wording and ਰੇਹੜੀ ਉੱਤੇ ਲਦਿੰਗ ਐਂਡ
ਟੌਪਰ ਇੰਗਲਿਸ਼ ਹੈਕਰ ਹੈ ਬਾਈ, ਹੈਕਰ ਹੈ ਹੈਕਰ।
ਖਾਇੰਗ ਐਂਡ ਫਿਰ ਘਰ ਨੂੰ ਜਾਇੰਗ ਐਂਡ ਫਿਰ I am
okay, ਜਲਦੀ ਜਲਦੀ ਜਾਇੰਗ, ਨਹੀਂ ਤਾਂ ਬਾਰਿਸ਼ ਆ ਜਾਏਗੀ। And okay buying.
ਪਿਆ ਏ ਕੱਲ ਛੱਬੀ ਦਾ, ਆਓ ਯਾਰਾਂ ਦੀਆਂ ਯਾਰੀਆਂ ਦੇ ਨਾਂ ਤੇ ਗੱਲ
ਛੱਬੀ ਰੁਪਏ ਦੇ ਕੇ ਪਾਸੇ ਹੋ ਯਾਰ। ਪਰਚੇ ਜਿੰਨੇ ਮਰਜ਼ੀ ਪਵਾ ਲਾ, ਬਸ ਗਾਣਾ ਨਾ ਗਾਇਆ ਕਰ।
ਤੇ ਵੈਲੀ ਜਨਤਾ ਜੱਸੜਾਂ ਦਾ ਕਾਕਾ, ਪਰਚਾ ਪਿਆ ਏ ਕੱਲ ਛੱਬੀ ਦਾ।
ਦੰਦ ਕੈਮਰੇ ਵਿੱਚ ਨਾ ਫਸਾ ਲਈ ਪਤੰਦਰਾ, ਤੂੰ ਇੰਸਟਾਗ੍ਰਾਮ ਬੰਦ ਕਰਵਾਏਂਗਾ ਭਰਾਵਾ। ਜੱਸੜ ਨੇ ਇੱਕ ਵਾਰ ਵੀਡੀਓ ਦੇ ਕੇ ਗਾਲ ਜ਼ਰੂਰ ਕੱਢੀ ਹੋਣੀ। ਮਾਤਾ ਕਾਲੀ ਜੀ, ਇਹਦੇ ਛਾਤੀ 'ਚ ਤਰਸੂਲ ਮਾਰੋ ਆਪਣਾ, ਨਿਆਣਿਆਂ ਵਾਂਗੂ ਜਿੱਦ ਹੀ ਕਰਦਾ ਰਹਿੰਦਾ। ਗੋਲੀ ਲੱਗੀ ਲੱਗਦਾ ਬੌਸ ਦੀ। ਥੋੜਾ ਥੋੜਾ ਉਸਤਾਦ ਅੱਜ ਸ਼ਾਹਰੁਖ ਖਾਨ ਵਰਗਾ ਲੱਗਦਾ। ਉਸਤਾਦ ਸੋਨੂ ਸਲੀਮ ਜੀ। ਬਹਿ ਜੇ ਬੇੜਾ, ਕੱਖ ਨਾ ਰਹੇ ਪੰਪ ਦੇਣ ਵਾਲੇ ਦਾ। ਬਾਬਾ, ਕੀ ਵਿਆਹ 'ਚ ਕੁੱਤੇ ਵਾਂਗ ਰੋਈ ਜਾਂਦਾ? ਅੰਕਲ, ਗਲਾਸ 'ਚ ਰੇਤਾ ਪਾਣੀ ਮਿਕਸ ਕਰਕੇ ਗਰਾਰੇ ਕਰਿਆ ਕਰ। ਰਾਮ ਰਹੀਮ ਦੀ ਕਾਪੀ ਆ ਇਹ।
ਕਿਹਨੇ ਰਿਸ਼ਤਾ ਕੀਤਾ ਏ? ਤੂੰ ਕਿਹੜੇ ਪਿੰਡ ਵਿਆਹਿਆ ਏ? ਕਿਤੇ ਲਾਵਾਂ ਫੇਰੇ ਕੀਤੇ ਨੇ ਜਾਂ
ਰੱਬਾ, ਇਹਨਾਂ ਦਾ ਵਿਚੋਲਾ ਮਰ ਜੇ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ।
ਐਵੇਂ ਭਜਾ ਕੇ ਲਿਆਇਆ ਏ? ਕਿਤੇ ਲਾਵਾਂ ਫੇਰੇ ਕੀਤੇ ਨੇ ਜਾਂ ਐਵੇਂ ਭਜਾ
ਪਰੀਆਂ ਤਾਂ ਡੁੱਬ ਗਈਆਂ ਵਿਚਾਰੀਆਂ। ਪਤੰਦਰ ਸ਼ਗਨ ਤਾਂ ਐ ਮਾਰਿਆ ਜਿਵੇਂ ਤਿੰਨ ਸੌ ਪੰਦਰਾਂ ਦਾ ਬੋਰ ਮਾਰ ਰਹੇ ਆ।
ਹਨੀ ਵੀਰ ਜੀ ਪੰਨੋਵਾਲ ਤੋਂ ਸਰਪੰਚ ਖੜਨ ਜਾ ਰਹੇ ਨੇ, ਦੱਬ ਕੇ ਸਪੋਰਟ ਕਰਨੀ ਸਾਰੇ ਮੇਰੀ ਬੀਬੀਆਂ, ਮੇਰੀ ਭੈਣਾਂ
ਅਸਤਰ ਬੈਲਟ ਨਹੀਂ ਛੱਡਦਾ ਪਤੰਦਰ। ਸਰਪੰਚ ਸਾਹਿਬ, ਤੁਹਾਡੀ ਜਿੱਤ ਪੱਕੀ ਆ।
ਨੇ, ਠੀਕ ਨਹੀਂ? ਬਾਈ ਨੂੰ ਵੋਟ ਪਾਣੀ ਇੱਧਰ, ਮੈਂ ਹੀ ਬਾਈ ਨਾਲ ਆ। ਜਦ ਬਾਈ ਨੂੰ ਫੋਨ ਕਰਨੇ, ਮੈਂ ਹਾਜ਼ਰ ਆ।
ਹੁਣ ਨਾ ਖਣੀ ਭਰਾਵਾ, ਆਹੀ ਬੈਲਟ ਫੇਰਨੀ ਆ ਜੇ ਹਣੀ ਵੀਰ ਹਾਰ ਗਿਆ ਤਾਂ।
ਲੱਕੜੀ ਦੀ ਪੌੜੀ ਉੱਤੋਂ ਗਈ ਮੈਂ ਤਿਲਕ ਵੇ ਵੱਖੀ।
ਇਹ ਤਾਂ ਗਈ ਬਸ, ਹੁਣ ਨਹੀਂ ਨੱਚਦੀ। ਇਹਦੀਆਂ ਤੇ ਪਸਲੀਆਂ ਟੁੱਟੀਆਂ ਹੋਣੀਆਂ ਨੇ।
ਲੈ ਗਿਆ ਮਾਰਦਾ।
ਹੁਣ ਨਹੀਂ ਮੁੜ ਕੇ ਰੀਲ ਬਣਾਉਂਦੀ। ਵੈਰੀ ਗੁੱਡ, ਇੱਕ ਵਾਰ ਹੋਰ ਦੁਬਾਰਾ ਡਿੱਗ ਕੇ ਦਿਖਾਓ, ਮੇਰੇ ਵੱਲੋਂ ਦਸ ਨੰਬਰ।
ਤੇਰੀ ਮਾਂ ਨੂੰ ਮੈਂ ਕਰਦਾ ਫਲਾਏ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ।
ਇਹ ਉਹੀ ਯੋਧਾ ਜਿਹਨੇ ਇੱਕ ਲੱਖ ਦੀ ਜਗ੍ਹਾ ਦੇਸੀ ਘਿਓ ਦਾ ਪੀਪਾ ਚੱਕਿਆ ਸੀ। ਭਾਈ ਸਾਹਿਬ, ਆਪਕੀ ਗਰਦਨ ਮਿਸਿੰਗ ਹੈ। ਯਾਰ, ਕੋਈ ਇਹਨੂੰ ਡਾਕਟਰ ਕੋਲ ਕਿਉਂ ਨਹੀਂ ਲੈ ਕੇ ਜਾਂਦਾ? ਵੀਰੇ, ਸਾਰੇ ਜਾਣੇ ਪੈਸੇ ਇਕੱਠੇ ਕਰਕੇ ਇਹਨੂੰ ਟੀ-ਸ਼ਰਟ ਲੈ ਦਿਓ ਯਾਰ। ਰਸਗੁੱਲੇ 'ਚ ਗੁਲਾਬ ਜਾਮਨਾਂ ਰਲਾਤੀਆਂ ਨੇ, ਸਾਰੀਆਂ ਚੜ੍ਹਤਾਂ ਇਕੱਠੀਆਂ ਹੋ ਗਈਆਂ। ਕਾਲੋ ਵੀ ਵਿੱਚੇ ਹੀ ਆ। ਸੇਲ ਲੱਗੀ ਪਈ ਆ ਵਿਹੜੇ ਵਾਲਿਆਂ ਦੀ।
ਤੇਰੀ ਪੂਰੀ ਕਰ ਦਿੱਤੀ ਬਾਪੂ ਦੀ, ਨਸ਼ਾ ਇੱਕ ਵੀ ਨਾ ਕਰਿਆ ਜ਼ੁਬਾਨ ਤੇ। ਅੱਜ ਤਿੰਨ ਕਿੱਲਿਆਂ
ਭਰਾਵਾ, ਤੜਕੇ ਜੋਗਾ ਵੀ ਛੱਡ ਦੇਈਂ। ਕੀ ਗੱਲ, ਤੇਲ ਪੀ ਕੇ ਅੰਦਰ ਜੋਤ ਬਲਦੀ ਆ?
ਕਦੇ ਆਈਆਂ ਸੀ ਤਰੇੜਾਂ ਵੀ ਮਕਾਨ ਤੇ, ਆਈਆਂ ਸੀ ਤਰੇੜਾਂ ਵੀ ਮਕਾਨ ਤੇ।
ਸਹੀ ਗੱਲ ਆ ਬਾਈ, ਤੇਲ ਨਹੀਂ ਪੀਣਾ ਚਾਹੀਦਾ। ਦਾਰੂ ਨਾਲ ਅਮਰੂਦ ਖਾਈ ਜਾਂਦੇ ਪਤੰਦਰ। ਮੰਮੀ ਸਬਜ਼ੀ ਵਾਸਤੇ ਤੇਲ ਲੱਭੀ ਜਾਂਦੀ ਇਹਨਾਂ ਦੀ। ਗਿਆਨੀ ਬਾਈ, ਜਦੋਂ ਵਿਹਲਾ ਹੋਇਆ ਵਿਚੋਲੇ ਦਾ ਨੰਬਰ ਭੇਜ ਦੇਈਂ। ਬਾਈ ਬਣ ਕੇ ਡਿਲੀਟ ਕਰ ਦੇ ਵੀਡੀਓ, ਮੇਰੀ ਤਾਂ ਪਹਿਲਾਂ ਦਵਾਈ ਚੱਲਦੀ ਆ। ਬਾਈ, ਗੱਡੀ ਅੰਮ੍ਰਿਤਸਰ ਲੈ ਕੇ ਮੇਰੀ ਹਿੱਕ ਤੇ ਚਾੜ੍ਹ ਦੇ। ਸੀਟ ਬੈਲਟ ਲਾ ਲਾ ਵੀਰ, ਤੂੰ ਕਰਮਾਂ ਵਾਲਾ। ਵੀਰ, ਜਿਹੜੇ ਨਹਿਰ 'ਚ ਨਾਰੀਅਲ ਸੁੱਟਦਾ ਰਿਹਾ, ਉੱਥੇ ਸਾਨੂੰ ਡੋਬ ਡੋਬ ਮਾਰ ਦੇ। ਸਰਦਾਰ ਜੀ, ਕਿਸੇ ਦਿਨ ਟਾਈਮ ਕੱਢ ਕੇ ਛਾਤੀ 'ਚ ਲੱਤਾਂ ਮਾਰ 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 ਦੋ। ਰਾਵਣ ਭਾਵੇਂ ਜਿੰਨਾ ਮਰਜ਼ੀ ਮਾੜਾ ਸੀ, ਉਹਨੇ ਜੂਨ ਮਹੀਨੇ ਡੀਜੇ 'ਤੇ ਨਹੀਂ ਨੱਚਿਆ। ਸਾਨੂੰ ਸਰਦੀ ਵਿੱਚ ਵਿਆਹ ਨਹੀਂ ਆਉਂਦੇ, ਇਹਨਾਂ ਨੂੰ ਜੂਨ ਜੁਲਾਈ ਵਿੱਚ ਆਈ ਜਾਂਦੇ। ਉਹ ਸਾਲਾ ਭਾਵੇਂ ਧਮਕ ਨਾਲ ਹੀ ਡਿੱਗ ਪਵੇ। ਕਰਦਾ ਕੀ ਆ ਛੱਤਰ ਮੁਰਗ ਜਿਹਾ। ਹੁਣ ਤੇ ਡੀਜੇ ਵਾਲਾ ਵੀ ਅੱਗੇ ਹੋਣਾ ਇਹਨਾਂ ਨੂੰ ਦੇਖ ਦੇਖ ਕੇ। ਤੁਰਦਾ ਐਵੇਂ ਜਿਵੇਂ ਵਿੱਚ ਹੀ ਹੱਗ ਲਿਆ ਹੋਵੇ। ਅੜ ਅੜ ਕੇ ਜੇ ਤੁਰਦਾ, ਕੀ ਗੱਲ? ਬਵਾਸੀਰ ਵੀ ਬਹੁਤ ਭੈੜੀ ਬਿਮਾਰੀ ਆ। ਇਹਦੀ ਕਲਾਸ ਵਾਲੇ ਨੂੰ ਰੋਜ਼ਾਨਾ ਘਰੋਂ ਚੱਕ ਕੇ ਸਕੂਲ ਲੈ ਕੇ ਜਾਂਦੇ ਨੇ।
ਮਿਹਣਾ ਤੇਰਾ ਮੇਰੇ ਲਈ ਕਮਾਈ ਹੋਣ ਲੱਗਿਆ।
ਮਾਮਾ, ਜਿੱਪ ਤਾਂ ਲਾ ਲਾ। ਠੁਕਰਾ ਕੇ ਮੇਰਾ ਪਿਆਰ ਇਮਤਿਹਾਨ ਦੇਖੇਗੀ। ਬੈਲਟ ਵੀ ਕਹਿੰਦੀ ਹੋਣੀ ਕਿੱਥੇ ਫਸ ਗਈ ਯਾਰ।
ਫਲਾਈ ਹੋਣ ਲੱਗਿਆ ਯਾਰ ਤੇਰਾ ਰੰਗ ਤੇ।
ਅੰਕਲ, ਨਾੜ ਤੇ ਨਾੜ ਨਾ ਚੜ੍ਹਾ ਲਈਂ, ਫਿਰ ਥੈਰੇਪੀ 'ਚ ਪੈਸੇ ਬਹੁਤ ਲੱਗ ਜਾਣੇ ਨੇ। ਜਾ ਕੇ ਬੇਬੇ ਨੂੰ ਫੇਰ ਚੱਕ ਕੇ ਰੀਲ ਬਣਾਵਾਂਗਾ।
ਹਲਕੀ ਜਿਹੀ ਸਮਾਈਲ ਕਿਸੇ ਨੇ ਨੋਟਿਸ ਨਹੀਂ ਕੀਤੀ। ਹਾ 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 ਹਾ, ਭਾਜੀ ਖੁਸ਼। ਬਾਬੇ ਨਹੀਂ ਟਲਦੇ ਅੱਜ ਕੱਲ, ਸਾਡੇ ਵੇਲੇ ਤਾਂ ਫੋਨ ਸਾਇਲੈਂਟ ਕਰ ਲਓ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ, ਤੇ comment ਕਰਕੇ ਇਹ ਵੀ ਦੱਸਿਓ ਕਿ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਬਸ ਇਹੀ ਅੱਜ ਦੀ ਵੀਡੀਓ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.